ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan ਟੈਲੀਵਿਜ਼ਨ ਦੇ ਨਾਲ। ਸੋ ਅੱਜ ਤੁਹਾਨੂੰ ਦਿਖਾਵਾਂਗੇ ਇੱਕ ਪਖੰਡੀ ਸਾਧ ਦੀ ਵੀਡੀਓ। ਸੋ ਕਿਸ ਤਰੀਕੇ ਨਾਲ ਇਹ ਘਰਾਂ ਵਿੱਚ ਆਉਂਦੇ ਆ, ਗੱਪ ਸ਼ੜੱਪ ਮਾਰਦੇ ਮਾਰਦੇ ਆ ਤੇ ਆਪਣਾ ਕੰਮ ਕੱਢਦੇ ਆ।
ਜੈ ਹੋ, ਜੈ ਹੋ ਹੋਵੇ ਬੱਚਾ, ਲਿਆ ਬੱਚਾ ਕੋਈ ਦਾਨ ਪੁੰਨ।
ਸੋ ਇਹਨਾਂ ਦਾ ਇਹ ਇਹ ਬਿਜ਼ਨਸ ਹੁੰਦਾ।
ਬਾਬੇ ਬੜੀ ਦੂਰੋਂ ਆਏ, ਬਾਬੇ ਬੜੀ ਲੰਮੀ ਯਾਤਰਾ ਤੋਂ ਆਏ ਆ।
ਸੋ ਆਓ ਤੁਹਾਨੂੰ ਦਿਖਾਉਂਦੇ ਆ ਅੱਜ ਦੀ ਇਹ ਵੀਡੀਓ।
ਬਾਬੇ ਅੱਜ ਭਲਾ ਕਰਕੇ ਜਾਣਗੇ ਬੱਚਾ। ਆ ਬੱਚਾ, ਇੱਥੇ ਹੀ ਖੜਾ, ਕੀ ਗੱਲ ਆ? ਥੋੜਾ ਜਿਹਾ ਨੇੜੇ ਆ ਜਾ। ਕੀ ਗੱਲ ਏ?
ਹਾਂ ਬਾਬਾ।
ਬੜਾ ਪਰੇਸ਼ਾਨ ਲੱਗਣ ਡਿਆ ਬੱਚਾ,
ਹਾਂ ਬਾਬਾ, ਕੀ ਚਾਹੀਦਾ?
ਬੜਾ ਆਕੜ ਕੇ ਬੋਲਣ ਡਿਆ ਬੱਚਾ, ਕੋਈ ਪਰੇਸ਼ਾਨੀ ਲੱਗਦੀ ਏ।
ਪਰੇਸ਼ਾਨੀ ਕਾਹਦੀ, ਬਸ ਕੰਮ ਕਾਰ ਕੋਈ ਮਿਲਦਾ ਨਹੀਂ।
ਕੰਮਕਾਰ ਤੇਰੇ ਸਾਰੇ ਬਣਾ ਦੇਣਗੇ ਬਾਬੇ, ਬੜੇ ਗੁਣੀ ਗਿਆਨੀ, ਬੜੇ ਸ਼ਕਤੀਸ਼ਾਲੀ ਏ ਬਾਬੇ। ਬਾਬਿਆਂ ਨੇ ਅੱਜ ਤੇਰੇ ਸਾਰੇ ਕੰਮ ਬਣਾ ਦੇਣੇ ਆ ਬੱਚਾ।
ਬਣਾ ਦੇਗਾ ਕੰਮ ਫਿਰ ਸਾਰੇ?
ਹਾਂ ਬੱਚਾ, ਬਾਬਿਆਂ ਨੇ ਬੜੇ ਲੋਕਾਂ ਦੇ ਕੰਮ ਬਣਾਏ ਆ, ਤੇਰੇ ਕਿਉਂ ਨਾ ਬਣਨਗੇ ਬੱਚਾ? ਬਾਬਿਆਂ ਵਾਸਤੇ ਪਹਿਲਾਂ ਪਾਣੀ ਦਾ ਗਲਾਸ ਲੈ ਕੇ ਆ। ਬੜੀ ਬਾਬਿਆਂ ਨੂੰ ਬੜੀ ਤੇਹ ਲੱਗੀ ਆ, ਤੇਰੇ ਸਾਰੇ ਕੰਮ ਬਣਾ ਕੇ ਜਾਣਗੇ ਬਾਬੇ ਅੱਜ।
ਆ ਜਾ, ਬਹਿ ਜਾ ਫਿਰ, ਤੈਨੂੰ ਪਾਣੀ ਪਿਆਉਣਾ।
ਬਾਬਿਆਂ ਨੇ ਕਿਰਪਾ ਕਰ ਦੇਣੀ ਜੇ ਅੱਜ ਤੇਰੇ ਤੇ। ਠੰਡਾ ਜਿਹਾ ਲਿਆਈ ਬੱਚਾ।
ਆ ਲੈ ਬਾਬਾ, ਪਾਣੀ ਪੀ।
ਲਿਆ ਬੱਚਾ, ਪਾਣੀ ਪਿਆ ਦੇ ਬਾਬਿਆਂ ਨੂੰ, ਸੰਗ ਸੁੱਕਿਆ ਪਿਆ, ਸਾਰੇ ਪਿੰਡ ਦਾ ਚੱਕਰ ਲਾ ਕੇ ਆਏ ਆ ਬਾਬੇ।
ਠੀਕ ਆ।
ਬਾਬੇ ਬੜੇ ਗੁਣੀ ਗਿਆਨੀ, ਹਰੀਦੁਆਰ ਤੋਂ ਆਏ ਬਾਬੇ ਯਾਤਰਾ ਕਰਕੇ। ਬਾਬਿਆਂ ਨੇ ਅੱਜ ਤੂੰ ਦੇਖੀ ਚੱਲੀ, ਤੇਰੀ ਗੁੱਡੀ ਚੜਾ ਦੇਣੀ ਬਾਬਿਆਂ ਨੂੰ।
ਬਾਬਾ, ਮੈਂ ਐਕਟਰ ਬਣ ਜਾਣਾ।
ਬਾਬੇ ਤੈਨੂੰ ਐਕਟਰ ਬਣਾ ਦੇਣਗੇ, ਬਾਬੇ ਤੈਨੂੰ ਜਮਾ Shahrukh Khan ਬਣਾ ਦੇਣਗੇ, ਬਾਬੇ ਤੈਨੂੰ ਬਾਲੀਵੁੱਡ ਵਿੱਚ ਭੇਜ ਦੇਣਗੇ।
ਠੀਕ ਆ। ਠੀਕ ਆ। ਬਸ ਠੀਕ ਆ ਬਾਬਾ।
ਹਾਂ, ਬਾਬੇ ਬੜੇ ਬੜੇ ਕਿਰਪਾ ਵਾਲੇ ਆ।
ਸੋ ਦੋਸਤੋ, ਫਿਰ ਆ ਰਿਹਾ ਤੁਹਾਨੂੰ ਨਜ਼ਾਰਾ, ਕਰ ਰਹੇ ਹੋ ਇੰਜੋਏ? ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰ ਦਿਓ ਜੇ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ,
ਹੋਰ ਸੁਣਾ ਬੱਚਾ।
ਬਸ ਠੀਕ ਆ ਬਾਬਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਤੂੰ Shahrukh Khan ਵਾਂਗੂ ਬੜਾ ਫੇਮਸ ਹੋ ਜਾਏਗਾ,
ਸੋ ਆਓ ਦੇਖਦੇ ਹਾਂ ਫਿਰ ਅੱਗੇ।
ਠੀਕ ਆ।
ਤੇਰੀ ਗੁੱਡੀ ਚੜ ਜਾਣੀ, ਲੋਕ ਤੈਨੂੰ ਕਿਆ ਕਰਨਗੇ?
ਠੀਕ ਆ।
ਤੇਰਾ ਨਾਂ ਕੀ ਆ?
ਠੀਕ ਆ ਬਾਬਾ।
ਤੇਰਾ ਨਾਂ ਕੀ ਆ?
ਮੇਰਾ ਨਾਮ ਹਰਮਨ।
ਲੋਕ ਹਰਮਨ ਹਰਮਨ ਕਰਿਆ ਕਰਨਗੇ, ਜਿਵੇਂ Shahrukh Khan ਨੂੰ ਕਰਦੇ ਆ ਨਾ, ਉਵੇਂ ਕਰਿਆ ਕਰਨਗੇ ਹਰਮਨ ਹਰਮਨ।
ਠੀਕ ਆ। ਠੀਕ ਆ।
ਤੇਰੇ ਨਾਮ ਦੇ ਚਰਚੇ ਹੋ ਜਾਣੇ ਸਾਰੇ ਪਾਸੇ।
ਠੀਕ ਆ ਬਾਬਾ।
ਹਾਂ, ਜੇ ਬਾਬੇ ਕੱਲ ਨੂੰ ਤੇਰਾ ਭਲਾ ਕਰਕੇ ਵਾਪਸ ਆਉਣਗੇ, ਬਾਬਿਆਂ ਨੂੰ ਭੁੱਲੇਗਾ ਤੇ ਨਹੀਂ?
ਨਾ ਨਾ ਬਾਬਾ, ਮੈਂ ਨਹੀਂ ਭੁੱਲਦਾ।
ਬਾਬਿਆਂ ਨੂੰ ਦੇਖ ਕੇ ਮੁੱਖ ਤਾਂ ਨਹੀਂ ਮੋੜੇਗਾ?
ਨਾ ਨਾ।
ਬਾਬੇ ਅੱਜ ਤੇਰਾ ਭਲਾ ਕਰਕੇ ਜਾਣਗੇ।
ਠੀਕ ਆ।
ਬਾਬੇ ਅੱਜ ਤੈਨੂੰ ਇੱਕ ਬਚਨ ਦੇ ਕੇ ਜਾਣਗੇ। ਬੋਲ ਫਿਰ, ਬਾਬਿਆਂ ਦਾ ਬਚਨ ਨਿਭਾਏਗਾ?
ਨਿਭਾਵਾਂਗੇ।
ਬਾਬੇ ਫਿਰ ਤੇਰੀ ਗੁੱਡੀ ਐ ਚੜਾ ਦੇਣਗੇ, ਜਿਵੇਂ ਚੋਟੀ ਤੇ ਚੜ੍ਹਦੀ ਹੁੰਦੀ ਆ ਨਾ ਪਰਬਤ ਦੀ, ਉਸ ਪਰਬਤ ਦੇ ਵਾਂਗੂ ਤੇਰੀ ਗੁੱਡੀ ਚੜਾ ਦੇਣਗੇ ਬਾਬੇ। ਬਾਬੇ ਤੈਨੂੰ Shahrukh Khan ਵਾਂਗੂ ਬਣਾ ਕੇ ਛੱਡਣਗੇ।
ਠੀਕ ਆ ਬਾਬਾ। ਠੀਕ ਆ।
ਬਾਬਿਆਂ ਦੀ ਬਾਬਿਆਂ ਦੀ ਸੁਰਤੀ ਲੱਗਦੀ ਆ ਦੇਵੀ ਦੇਵਤਿਆਂ ਦੇ ਨਾਲ। ਬਾਬੇ ਹੁਣੇ ਹੀ ਪਤਾ ਕਰਦੇ ਆ ਤੇਰੇ ਬਾਰੇ। ਤੂੰ ਦੋ ਮਿੰਟ ਰੁਕ, ਬਾਬੇ ਥੋੜਾ ਜਿਹਾ ਲੈ ਚ ਜਾਣ ਲੱਗੇ ਆ, ਥੋੜਾ ਧਿਆਨ ਲਾਉਣਗੇ, ਫੇਰ ਤੇਰੇ ਬਾਰੇ ਦੱਸਣਗੇ ਤੇਰੀ ਸਾਰੀ ਭਵਿੱਖ ਬਾਣੀ।
ਠੀਕ ਆ ਬਾਬਾ।
ਬਾਬੇ ਆਸਣ ਲਾਉਣ ਲੱਗੇ। ਹੂੰ ਓਮ ਜੈ ਗੁਰੂਦੇਵ। ਹਾਂਜੀ ਗੁਰੂਦੇਵ, ਆ ਬੱਚਾ ਬੈਠਾ ਮੇਰੇ ਸਾਹਮਣੇ ਹਰਮਨ, ਇਸ ਬੱਚੇ ਨੇ Shahrukh Khan ਬਣਨਾ।
ਅਖੀਰ ਤੱਕ ਇਦਾਂ ਹੀ ਬਣੇ ਰਹੋ, ਬਹੁਤ ਇੰਜੋਏ ਹੋਣ ਵਾਲਾ ਅਖੀਰ ਤੇ ਐਂਡ ਤੇ ਐਂਡ ਬੜਾ ਮਜ਼ੇਦਾਰ ਹੋਣ ਵਾਲਾ।
ਇਹ ਬੱਚਾ ਬਣ ਪਾਊਗਾ ਕਿ ਨਹੀਂ ਗੁਰੂਦੇਵ, ਥੋੜਾ ਜਿਹਾ ਧਿਆਨ ਲਾ ਕੇ ਦੱਸੋ ਇਸ ਬੱਚੇ ਬਾਰੇ।
ਸੋ ਬਣੇ ਰਹੋ ਜੀ ਢਿੱਲਵਾਂ ਟੈਲੀਵਿਜ਼ਨ ਦੇ ਨਾਲ।
ਹਾਂਜੀ ਹਾਂਜੀ ਗੁਰੂਦੇਵ, ਹਾਂਜੀ ਠੀਕ ਆ ਜੀ ਗੁਰੂਦੇਵ। ਲੈ ਬੱਚਾ, ਗੁਰੂਦੇਵ ਨਾਲ ਗੱਲ ਹੋਈ।
ਹੋ ਗਈ ਬਾਬਾ?
ਹਾਂਜੀ, ਗੁਰੂਦੇਵ ਕਹਿੰਦੇ ਇਹ ਬੱਚਾ ਐਕਟਰ ਬਣ ਜੂ, ਜਮਾ Shahrukh Khan ਵਾਂਗੂ ਚਰਚੇ ਹੋਣਗੇ ਇਸ ਬੱਚੇ ਦੇ, ਬਾਲੀਵੁੱਡ ਵਿੱਚ ਪਹੁੰਚ ਜੂ।
ਕੀ ਕਹਿੰਦਾ? ਠੀਕ ਆ। ਠੀਕ ਆ।
ਪਰ ਉਹਦੇ ਵਿੱਚ ਇੱਕ ਵਿਘਨ ਆ ਬੱਚਾ, ਵਿਘਨ ਬੜਾ ਵੱਡਾ ਏ।
ਕੀ?
ਗੁਰੂਦੇਵ ਕਹਿੰਦੇ ਵੀ ਤੇਰੇ ਮਗਰ ਇੱਕ ਪ੍ਰੇਤ ਆ, ਤੂੰ ਇੱਕ ਚੁਰਸਤਾ ਲੰਘਿਆ ਜਿੱਥੇ ਇੱਕ ਢਾਲਾ ਲਾਇਆ ਹੋਇਆ ਸੀ, ਟੂਣਾ ਟਾਮਣ ਕੀਤਾ ਸੀ ਕਿਸੇ ਨੇ, ਇੱਕ ਲਲੇਰ ਖੰਮਣੀ, ਪੰਜ ਚੂੜੀਆਂ, ਦੋ ਲੱਡੂ, ਇਹ ਸਾਰਾ ਸਮਾਨ ਰੱਖਿਆ ਹੋਇਆ ਸੀ।
ਠੀਕ ਆ।
ਤੂੰ ਬੱਚਾ ਉਸ ਚੁਰਸਤੇ ਉੱਤੋਂ, ਉਸ ਟੂਣੇ ਦੇ ਉੱਤੋਂ ਲੰਘ ਗਿਆ ਏ।
ਮੈਂ ਟੱਪ ਗਿਆ।
ਹਾਂ, ਉਹ ਟੂਣਾ ਪਤਾ ਕਿਹਦਾ ਸੀ?
ਹੁਣ ਫਿਰ? ਕਿਹਦਾ ਸੀ?
ਉਹ ਟੂਣਾ ਇੱਕ ਪ੍ਰੇਤ ਦਾ ਸੀ।
ਠੀਕ ਆ।
ਉਹੀ ਪ੍ਰੇਤ ਤੇਰੇ ਕੰਮ ਦੇ ਵਿੱਚ ਵਿਘਨ ਪਾ ਰਿਹਾ। ਹੁਣ ਉਹ ਪ੍ਰੇਤ ਲਾਹੁਣਾ ਪੈਣਾ। ਇਹ ਪ੍ਰੇਤ ਨੂੰ ਤੇਰੇ ਮਗਰੋਂ ਲਾਹੁਣ ਵਾਸਤੇ ਢਾਲਾ ਲਾਹੁਣਾ ਪੈਣਾ ਏ ਬੱਚਾ। ਇਹ ਪ੍ਰੇਤ ਬੜਾ ਖਤਰਨਾਕ ਏ। ਇਹ ਪ੍ਰੇਤ ਪ੍ਰੇਤ ਨੂੰ ਲਾਹੁਣ ਵਾਸਤੇ ਇੱਕ ਪੇਟੀ ਲੱਗਣੀ ਆ ਦਾਰੂ ਦੀਆਂ ਬੋਤਲਾਂ ਦੀ, ਤੇ ਇੱਕ ਦੇਣੀ ਪੈਣੀ ਆ ਇਹ ਪ੍ਰੇਤ ਨੂੰ ਪੱਠ। ਹੋਰ ਵੀ ਸਮਾਨ ਲੱਗੂਗਾ, ਨਾਲ ਇੱਕ ਪੰਜ ਸੌ ਰੁਪਈਆ ਲੱਗੂਗਾ ਬੱਚਾ।
ਅੱਛਾ।
ਇਹ ਸਮਾਨ ਹੁਣੇ ਦੇਣਾ ਪੈਣਾ, ਨਹੀਂ ਤਾਂ ਇਸ ਪ੍ਰੇਤ ਨੇ ਤੇਰਾ ਖਹਿੜਾ ਨਹੀਂ ਛੱਡਣਾ। ਹੋਰ ਕਿਸੇ ਬਾਬੇ ਕੋਲੇ ਮਰਜ਼ੀ ਜਾ ਵੜਾ, ਕਿਸੇ ਤੋਂ ਤੇਰਾ ਇਲਾਜ ਨਹੀਂ ਹੋਣਾ।
ਅੱਛਾ ਬਾਬਾ।
ਇਹ ਇਲਾਜ ਅਸੀਂ ਕਰਾਂਗੇ ਬੱਚਾ। ਸਾਡੇ ਗੁਰੂਦੇਵ ਬੜੇ ਗੁਣੀ ਗਿਆਨੀ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ। ਬੋਲ ਬੱਚਾ, ਇਹ ਸਮਾਨ ਲਿਆਏਗਾ?
ਮੇਰੀ ਗੱਲ ਸੁਣ ਬਾਬਾ, ਨਾ ਤਾਂ ਮਿਲੇ ਤੈਨੂੰ ਪੇਟੀ,
ਹਾਂ ਬੱਚਾ। ਹਾਂ, ਮੈਨੂੰ ਨਹੀਂ ਬੱਚਾ, ਪ੍ਰੇਤ ਨੂੰ।
ਹਾਂ,
ਆ ਜਿਹੜਾ ਤੇਰੇ ਮਗਰ ਖੜਾ, ਇਹ ਤੇਰੇ ਮਗਰ ਖੜਾ ਰਹਿੰਦਾ, ਇਹਦਾ ਸਾਇਆ ਏ ਤੇਰੇ ਸਿਰ ਤੇ।
ਤੇ ਨਾ ਮਿਲੇ ਤੈਨੂੰ ਪੱਠ, ਤੇ ਨਾ ਮਿਲੇ ਪੰਜ ਸੌ ਰੁਪਈਆ, ਇੱਕ ਬੋਤਲ ਮਿਲੂਗੀ, ਉਹ ਵੀ ਮੇਰੇ ਬਾਪੂ ਦੀ ਲੁਕੋਈ ਪਈ ਆ।
ਹਾਂ,
ਜੇ ਲੈਣੀ ਹੈ ਤਾਂ ਗੱਲ ਕਰ। ਆ ਪੁੱਛ ਲੈ ਪ੍ਰੇਤ ਨੂੰ,
ਮੈਂ ਪੁੱਛਦਾ ਬੱਚਾ,
ਪੁੱਛ ਲੈ ਪੁੱਛ ਲੈ।
ਗੁਰੂਦੇਵ ਨਾਲ ਗੱਲ ਕਰਦੇ ਆ, ਗੁਰੂਦੇਵ ਸਿੱਧੀ ਗੱਲ ਕਰ ਲੈਣਗੇ ਫਿਰ ਪ੍ਰੇਤ ਦੇ ਨਾਲ। ਹਾਂਜੀ ਗੁਰੂਦੇਵ, ਇਹ ਬੱਚਾ ਕਹਿੰਦਾ ਮੇਰੇ ਕੋਲ ਨਾ ਤਾਂ ਪੇਟੀ ਆ, ਨਾ ਮੇਰੇ ਕੋਲ ਪਾਠਾ, ਮੈਂ ਤਾਂ ਇੱਕ ਬੋਤਲ ਦੇਣੀ ਆ, ਨਾ ਪੰਜ ਸੌ ਰੁਪਈਆ। ਹਾਂਜੀ ਦੱਸੋ ਗੁਰੂਦੇਵ ਕਿਵੇਂ ਕਰੀਏ ਫਿਰ? ਹਾਂਜੀ ਠੀਕ ਆ ਜੀ ਗੁਰੂਦੇਵ। ਲੈ ਭਗਤਾ, ਸਾਡੇ ਗੁਰੂਦੇਵ ਕਹਿੰਦੇ ਇੱਕ ਬੋਤਲ ਦੇ ਦੇ ਤੇ ਪੰਜ ਸੌ ਰੁਪਈਆ ਤਾਂ ਲੱਗੂਗਾ, ਤੈਨੂੰ ਦੇਣਾ ਪੈਣਾ।
ਪੰਜ ਸੌ ਰੁਪਈਆ ਤਾਂ ਹੈ ਨਹੀਂ ਮੇਰੇ ਕੋਲ।
ਦੇਖ ਲਾ ਤੇਰੇ ਬਾਪੂ ਦਾ ਪਿਆ ਹੋਣਾ ਬਟੂਏ ਚ, ਅਲਮਾਰੀ ਦੇ ਵਿੱਚ ਪਿਆ ਹੋਊਗਾ, ਦੇਖਿਆ ਭੱਜ ਕੇ।
ਚੱਲ ਵੇਖਦਾ ਕਿਤੇ ਪਿਆ ਹੋਇਆ ਤਾਂ, ਚੱਲ ਵੇਖਦਾ ਮੈਂ।
ਹਾਂ
ਆ ਲੈ ਬਾਬਾ, ਆਹ ਪਈ ਸੀ, ਘਰ ਦੀ ਕੱਢੀ ਆ।
ਲਿਆ ਬੱਚਾ, ਕਰਦੀ ਏ ਪਹਿਲੇ ਤੋੜਦੀ ਲੱਗਦੀ ਏ।
ਹਾਂ,
ਕੋਈ ਗੱਲ ਨਹੀਂ ਬੱਚਾ, ਬਾਬੇ ਅੱਜ ਤੇਰਾ ਕੰਮ ਕਰਕੇ ਜਾਣਗੇ। ਤੂੰ ਐ ਕਰ, ਇਹ ਪ੍ਰੇਤ ਨੂੰ ਹੁਣੇ ਪ੍ਰਸੰਨ ਕਰਨਾ ਪੈਣਾ, ਇਹਦੇ ਨਾਂ ਦੇ ਪੰਜ ਪੈਗ ਦੇਣੇ ਪੈਣੇ ਆ। ਤੂੰ ਐ ਕਰ, ਤੂੰ ਕੱਚ ਦਾ ਗਲਾਸ ਲੈ ਕੇ ਆ।
ਆਵੇ ਪਿਆ ਗਲਾਸ,
ਨਹੀਂ ਬੱਚਾ, ਇਹ ਪ੍ਰੇਤ ਇਸ ਗਲਾਸ ਦੇ ਵਿੱਚ ਨਹੀਂ ਪੀਂਦਾ, ਕੱਚ ਦੇ ਗਲਾਸ ਵਿੱਚ ਪੀਂਦਾ, ਤੂੰ ਲੈ ਕੇ ਆ।
ਇੱਥੇ ਹੀ ਲਾਏਗਾ?
ਹਾਂ ਬੱਚਾ, ਇਹ ਪ੍ਰੇਤ ਨੂੰ ਫਿਰ ਦੇਣੀ ਪੈਣੀ, ਫੇਰ ਹੀ ਤੇਰਾ ਖਹਿੜਾ ਛੱਡੂ।
ਚੱਲ ਮੈਂ ਲਿਆਉਣਾ।
ਹਾਂ ਛੇਤੀ ਲੈ ਆ, ਬਾਬਿਆਂ ਦੀ ਜੀਭ ਸੁੱਕੀ ਜਾਂਦੀ ਆ, ਬਾਬਿਆਂ ਦੀ ਜੀਭ ਲਲਚਾਉਣ ਲੱਗ ਗਈ। ਆ ਜਾ ਭਗਤਾ ਆ ਜਾ।
ਆ ਲੈ ਬਾਬਾ।
ਲਿਆ ਬੱਚਾ, ਇਹ ਪ੍ਰੇਤ ਨੂੰ ਆਪਾਂ ਹੁਣੇ ਹੀ ਦੂਰ ਕਰ ਦਿਆਂਗੇ। ਤੇਰੀ ਗੁੱਡੀ ਚੜਾ ਦੇਣੀ ਬਾਬਿਆਂ ਨੇ, ਜਮਾਂ Shahrukh Khan ਬਣਾ ਦੇਣਾ ਤੈਨੂੰ।
ਠੀਕ ਹੈ ਬਾਬਾ, ਬਸ ਠੀਕ ਹੈ।
ਹਾਂ ਪਾਣੀ ਤਾਂ ਤੂੰ ਲੈ ਕੇ ਨਹੀਂ ਆਇਆ ਬੱਚਾ, ਚੱਲ ਰਹਿਣ ਦੇ।
ਪਾਣੀ ਲਿਆਵਾਂ?
ਇਹ ਜਿਹੜਾ ਪ੍ਰੇਤ ਆ ਨਾ, ਇਹ ਪ੍ਰੇਤ ਸੁੱਕੀ ਪੀਊਗਾ, ਪਾਣੀ ਨਹੀਂ ਪੀਂਦਾ।
ਠੀਕ ਆ।
ਹਾਂ ਕੌੜੀ ਤਾਂ ਨਹੀਂ?
ਮੈਂ ਤਾਂ ਨਹੀਂ ਪੀਤੀ ਕਦੇ।
ਚੱਲ ਕੋਈ ਗੱਲ ਨਹੀਂ, ਪੀਣੀ ਤੇ ਪ੍ਰੇਤ ਨੇ ਆ। ਓਮ ਜੈ ਗੁਰੂਦੇਵ, ਜੈ ਗੁਰੂਦੇਵ, ਬੱਚੇ ਦਾ ਭਲਾ ਕਰੋ ਗੁਰੂਦੇਵ, ਜੈ। ਲੈ ਬਈ ਪ੍ਰੇਤਾ, ਤੂੰ ਇੱਥੋਂ ਦਫਾ ਹੋ, ਜੁੰਮੜੀ ਛੰਮੜੀ ਚੱਪੜੀ। ਬੜੀ ਕੌੜੀ ਹੈ ਭਗਤਾ, ਇੱਕ ਪੈਗ ਹੋਰ ਦੇ ਦਈਏ ਫਿਰ ਛੇਤੀ ਛੇਤੀ।
ਹੁਣ ਦੋ ਭਾਵੇਂ ਹੋਰ ਵੱਧ ਲਾ ਲਈ, ਮੈਨੂੰ ਛੇਤੀ ਬਣਾ ਦੇ ਐਕਟਰ।
ਭਗਤਾ ਮੈਂ ਨਹੀਂ ਲਾਉਣਿਆ ਭਗਤਾ, ਇਹ ਪੈਗ ਆ ਜਿਹੜੇ ਇਹ ਪ੍ਰੇਤ ਲਾ ਰਿਹਾ, ਮੇਰੇ ਰਾਹੀਂ ਲਾ ਰਿਹਾ।
ਠੀਕ ਠੀਕ ਆ।
ਭਗਤਾ ਕੁਛ ਖਾਣ ਨੂੰ ਨਹੀਂ ਹੈਗਾ, ਕੋਈ ਨਮਕੀਨ ਜਾ
ਖਾਣ ਨੂੰ ਬਾਬਾ ਹੈ ਨਹੀਂ ਮੈਨੂੰ ਲੱਗਦਾ ਕੁਝ।
ਹੋਊਗਾ? ਤੂੰ ਐ ਕਰ, ਨੂਣ ਦਾ ਡੱਬਾ ਪਿਆ ਹੋਣਾ ਰਸੋਈ ਦੇ ਵਿੱਚ, ਨੂਣ ਲਿਆ ਦੇ ਬਾਬਿਆਂ ਨੂੰ।
ਚੱਲ ਵੇਖਦਾ ਮੈਂ।
ਹਾਂ, ਆਪਾਂ ਫਿਰ ਇਸ ਪ੍ਰੇਤ ਨੂੰ ਸੁੱਕੀ ਨਹੀਂ ਨਾ ਲਵਾ ਸਕਦੇ, ਪ੍ਰੇਤ ਕੋਈ ਸਮਾਨ ਵੀ ਮੰਗਦਾ। ਪ੍ਰੇਤ ਨੇ ਪੱਠ ਮੰਗੀ ਸੀ, ਪਰ ਆਪਾਂ ਪੱਠ ਨਹੀਂ ਦੇ ਸਕਦੇ, ਆਪਾਂ ਤਾਂ ਕੱਲੇ ਨੂਣ ਨਾਲ ਸਾਰ ਦਿਆਂਗੇ ਬੱਚਾ। ਇਹ ਪ੍ਰੇਤ ਨੂੰ ਆਪਾਂ ਨੂਣ ਨਾਲ ਹੀ ਸਾਰ ਦਿਆਂਗੇ।
ਆ ਲੈ ਬਾਬਾ।
ਲਿਆ ਬੱਚਾ, ਇਹ ਕਿਹੜਾ ਨੂਣ ਚੱਕ ਲਿਆਇਆ ਏ ਤੂੰ? ਚੂਰਨ ਵਰਗਾ ਲੱਗਦਾ ਏ, ਮੈਨੂੰ ਲੱਗਦਾ ਜਲ ਜੀਰੇ ਵਾਲਾ ਨੂਣ ਲੈ ਆਇਆ। ਚੱਲ ਕੋਈ ਗੱਲ ਨਹੀਂ, ਬਾਬੇ ਇਸੇ ਦੇ ਨਾਲ ਪ੍ਰੇਤ ਨੂੰ ਪ੍ਰਸੰਨ ਕਰ ਦੇਣਗੇ। ਜੈ ਹੋ, ਜੈ ਹੋ। ਲੈ ਬੱਚਾ, ਇੱਕ ਪਿੱਗ ਹੋਰ ਰਹਿ ਗਿਆ, ਇਹ ਵੀ ਲਾ ਦਈਏ, ਕੰਮ ਖਤਮ ਕਰਗੇ ਫਿਰ ਆਪਾਂ। ਬੱਚਾ ਇੱਕ ਪੰਜ ਸੌ ਰੁਪਈਆ ਤਾਂ ਤੂੰ ਲੈ ਕੇ ਨਹੀਂ ਆਇਆ, ਲੈ ਕੇ ਆ ਫਿਰ ਪੰਜ ਸੌ ਰੁਪਈਆ ਵੀ।
ਹੁਣ ਪੰਜ ਸੌ ਰੁਪਿਆ ਵੀ ਦੇਵਾਂ ਤੈਨੂੰ?
ਹਾਂ ਬੱਚਾ, ਸਮਾਨ ਵੀ ਦੇਣਾ ਨਾ ਫਿਰ।
ਚੱਲ ਵੇਖ।
ਹਾਂ
ਆ ਲੈ ਬਾਬਾ, ਕੌੜੀ ਤਾਂ ਬਾਹਲੀ ਐ ਆ, ਮਸਾਂ ਲੱਭਿਆ ਮੈਂ।
ਬੜੀ ਕੌੜੀ ਏ। ਭਲਾ ਹੋਵੇ ਬੱਚਾ। ਜੈ ਗੁਰੂ ਦੇਵ, ਜੈ ਗੁਰੂ ਦੇਵ। ਲੈ ਬੱਚਾ, ਤੇਰੇ ਬੇੜੇ ਹੋ ਜਾਣੇ ਆ ਪਾਰ।
ਹੁਣ ਬਣ ਜੂ ਮੈਂ ਐਕਟਰ?
ਹਾਂ, ਤੂੰ ਬਣ ਜਾਏਗਾ Shahrukh Khan, ਤੂੰ ਜਾ ਵੜੇਗਾ ਬਾਲੀਵੁੱਡ ਵਿੱਚ, ਤੇਰੇ ਚਰਚੇ ਹੋ ਜਾਣੇ ਆ ਸਾਰੀ ਦੁਨੀਆ ਦੇ ਵਿੱਚ।
ਠੀਕ ਆ, ਠੀਕ ਆ, ਬਸ ਠੀਕ ਆ,
ਹਾਂ, ਟੀਵੀ ਤੇ ਆਇਆ ਕਰੇਗਾ, ਬਾਬਿਆਂ ਨੂੰ ਭੁੱਲੇਗਾ ਤੇ ਨਹੀਂ।
ਠੀਕ ਆ। ਨਾ ਨਾ, ਹੁਣ ਨਹੀਂ ਭੁੱਲਦੇ।
ਕੱਲ ਨੂੰ ਜਦੋਂ ਤੂੰ Shahrukh Khan ਬਣ ਗਿਆ, ਬਾਬੇ ਤੈਨੂੰ ਟੱਕਰ ਗਏ, ਫਿਰ ਬਾਬਿਆਂ ਨੂੰ ਦੇਖ ਕੇ ਮੁੱਖ ਤਾਂ ਨਹੀਂ ਮੋੜੇਗਾ?
ਹੂੰ। ਨਹੀਂ ਮੁੜਦਾ,
ਦੇਖ ਲਾ ਫਿਰ, ਬਾਬੇ ਸਾਰਾ ਕੰਮ ਪਿੱਛੇ ਕਰ ਦੇਣਗੇ।
ਨਹੀਂ ਮੋੜਦਾ ਮੁੱਖ।
ਚੱਲ ਠੀਕ ਆ ਫਿਰ ਬੱਚਾ।
ਠੀਕ ਆ,
ਚੱਲ ਜਾਂਦੇ ਜਾਂਦੇ ਇੱਕ ਪਿੱਗ ਹੋਰ ਲਾ ਦਈਏ, ਪ੍ਰੇਤ ਹੋਰ ਮੰਗਣ ਡਿਆ।
ਲਾ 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 ਲਾ।
ਬੜਾ ਭਾਰੀ ਪ੍ਰੇਤ ਆ, ਜੁੰਡਿਆਂ ਤੋਂ ਫੜ ਕੇ ਰੱਖਿਆ ਹੋਇਆ ਬਾਬਿਆਂ ਨੇ।
ਠੀਕ ਆ।
ਬਾਬਿਆਂ ਨੂੰ ਤਾਂ ਚੱਕਰ ਘੁਮਾਤੇ, ਬਾਬਿਆਂ ਦੇ ਡੈਲ ਘੁਮਾਤੇ ਇਸ ਜਿੰਨ ਨੇ। ਤੇਰੇ ਬੇੜੇ ਪਾਰ ਹੋ ਜਾਣੇ। ਇਹ ਪ੍ਰੇਤ ਤਾਂ ਸਾਰੀ ਬੋਤਲ ਇੱਥੇ ਮੰਗਣ ਡਿਆ।
ਓਏ ਆ ਕੀ ਤਮਾਸ਼ਾ ਲਾਇਆ ਓਏ? ਦਾਰੂ ਦੀ ਬੋਤਲ, ਘਰ ਦੇ ਗਲਾਸ, ਤੂੰ ਆ ਕੀ ਕਰੀ ਜਾਂਦਾ ਓਏ?
ਕੌਣ ਆ ਤੂੰ ਭਗਤਾ?
ਓ ਮੇਰੇ ਘਰੇ ਬੈਠ ਕੇ ਮੈਨੂੰ ਪੁੱਛੀ ਜਾਂਦਾ ਕੀ ਕੀਤਾ ਮੁੰਡਾ ਓਏ?
ਇਹ ਕੌਣ ਆ ਭਗਤਾ?
ਆਹ ਦਾਰੂ ਦੀ ਬੋਤਲ ਮੈਂ ਲਿਆਂਦੀ ਆਦੇ ਸ਼ਾਮ ਦੇ ਵਾਸਤੇ, ਤੂੰ ਆ ਪਖੰਡੀ ਮੂਹਰੇ ਖੋਲ ਕੇ ਰੱਖਤੀ।
ਬੱਚਾ, ਬਾਬੇ ਪਖੰਡੀ ਨਹੀਂ, ਬਾਬੇ ਬੜੇ ਗੁਣੀ ਗਿਆਨੀ, ਬੜੀ ਦੂਰੋਂ ਆਏ, ਤੇਰਾ ਭਲਾ ਕਰਕੇ।
ਓ ਬਾਬਾ ਤੂੰ ਗਿਆਨੀ ਕਾਹਦਾ, ਬੋਤਲ ਸਾਰੀ ਪੀ ਗਿਆ।
ਬੱਚਾ, ਤੇਰੇ ਤੇ ਸ਼ਨੀ ਗ੍ਰਹਿ ਚੱਲਦਾ, ਬੜੀ ਦੁਰਦਸ਼ਾ ਹੋਣ ਵਾਲੀ, ਬੜੀ ਵੱਡੀ ਘਟਨਾ ਵਾਪਰਨ ਵਾਲੀ ਤੇਰੇ ਨਾਲ।
ਮੇਰੀ ਗੱਲ ਸੁਣ ਬਾਬਾ, ਤੂੰ ਹੁਣ ਬੋਤਲ ਜਿਹੜੀ ਸੀਗੀ ਉਹ ਪੀ ਲਈ ਆ ਤੇ ਤੂੰ ਚੱਲ ਕੰਮ ਕਰ ਆਪਦਾ, ਚੱਲ ਤੁਰ। ਤੂੰ ਮੈਨੂੰ ਪੁੱਛਿਆ ਓਏ ਦਾਰੂ ਦੇਣ ਲੱਗੇ ਨੇ?
ਕੌਣ ਆ ਬੱਚਾ ਇਹ?
ਇਹ ਬਾਪੂ ਆ ਮੇਰਾ ਬਾਬਾ।
ਅੱਛਾ, ਤੇਰੇ ਡੈਡੀ ਜੀ ਆ। ਬੱਚਾ ਬੜੀ
ਇਹਨੂੰ ਲਿਆਂਦਾ ਕਿ ਨਹੀਂ ਅੰਦਰ?
ਇਹ ਗੇਟ 'ਚ ਆਇਆ ਸੀ।
ਤੂੰ ਕਿਉਂ ਬਿਠਾ ਲਿਆ ਇਹਨੂੰ?
ਇਹ ਕਹਿੰਦਾ ਮੈਂ ਐਕਟਰ ਬਣਾ ਦੂੰ ਮੈਨੂੰ ਇਹ।
ਉਹ ਆਪ ਨਹੀਂ ਕੁਛ ਬਣਿਆ, ਤੈਨੂੰ ਐਕਟਰ ਬਣਾ ਦੂਗਾ।
ਬੱਚਾ ਐਕਟਰ, ਬੱਚਾ ਐਕਟਰ ਬਣ ਜੂ, ਜਮਾ Shahrukh Khan ਵਾਂਗੂ ਬਣਾ ਦੇਣਾ ਬਾਬਿਆਂ ਨੇ ਬਾਲੀਵੁੱਡ ਵਿੱਚ ਭੇਜ।
ਉਹ ਪਖੰਡ ਬੰਦ ਕਰ ਬਾਬਾ, ਦਾਰੂ ਦੀਆਂ ਬੋਤਲਾਂ ਨਾਲ ਐਕਟਰ ਬਣਦੇ ਆ?
ਬੱਚਾ, ਤੇਰੇ ਤੇ ਵੀ ਕਿਰਪਾ ਹੋ ਜਾਣੀ, ਬੜੀ ਵੱਡੀ ਘਟਨਾ ਵਾਪਰਨ ਵਾਲੀ ਆ ਤੇਰੇ ਨਾਲ ਬਾਬੇ।
ਕਿਰਪਾ ਵੈਸੇ ਹੀ ਬਹੁਤ ਆ। ਤੂੰ ਐ ਕਰ, ਆ ਚੱਕ ਸਮਾਨ ਚੱਲ, ਕਿਰਪਾ ਵੈਸੇ ਹੀ ਬਹੁਤ ਆ, ਚੱਲ।
ਨਹੀਂ, ਤੇਰੇ ਤੇ ਸ਼ਨੀ ਗ੍ਰਹਿ ਭਾਰੀ ਆ, ਮੈਂ ਤੈਨੂੰ ਦੱਸ ਨਾ ਬੱਚਾ, ਬਾਬਿਆਂ ਨੂੰ ਬੁਰਾ ਨਹੀਂ ਬੋਲੀਦਾ, ਬਾਬੇ ਬੜੇ ਅੰਤਰਜਾਮੀ।
ਉਹ ਤੂੰ ਚੱਲ, ਮੈਂ ਕਹਿੰਦਾ ਆ ਬੋਤਲ ਬਾਬਾ ਨਾਲ ਲੈ ਜਾ ਤੇ ਚੱਲ, ਤੇਰਾ ਕੰਮ ਹੋ ਗਿਆ, ਚੱਲ।
ਬੜੀ ਵੱਡੀ ਘਟਨਾ ਵਾਪਰਨ ਵਾਲੀ ਏ ਤੇਰੇ ਨਾਲ।
ਕੋਈ ਨਹੀਂ, ਜੇ ਘਟਨਾ ਵਾਪਰੂ ਦੇਖਾਂਗੇ। ਤੂੰ ਬਿਨਾਂ ਪੁੱਛੇ ਤੋਂ ਘਰ ਦਾ ਸਮਾਨ ਦੇਈ ਜਾਇਆ ਕਰ ਸਾਰਿਆਂ ਨੂੰ।
ਤੇਰੇ ਨਾਲ ਬੜੀ ਵੱਡੀ ਘਟਨਾ ਵਾਪਰਨ ਵਾਲੀ, ਬਾਬੇ ਤੈਨੂੰ ਕਹਿਣ ਡਏ ਇਲਾਜ ਕਰਾ ਲਾ ਬੱਚਾ।
ਤੈਨੂੰ ਪਤਾ ਤੇਰੇ ਨਾਲ ਕੀ ਹੋਣ ਵਾਲਾ?
ਹਾਂ ਬੱਚਾ।
ਤੇਰੇ ਹੁਣ ਪੈਣੇ ਆ ਚਪੇੜੇ।
ਕਿਹੜਾ ਭੈਣ ਦਾ ਯਾਰ ਕਹਿੰਦਾ?
ਖੜ ਜਾ ਤੇਰੀ ਵੱਡੇ ਦੀ।
ਹੈਂ, ਬੋਲਦਾ ਕਿਵੇਂ ਆ?
ਕੀ ਕਿਹਾ ਬੱਚਾ?
ਸਾਡੇ ਘਰੇ ਵੜ ਕੇ ਗਲਤ ਬੋਲਦਾ ਤੂੰ?
ਨਹੀਂ ਬੱਚਾ।
ਤੁਰਦਾ ਲੱਗਾ ਤੂੰ, ਚੱਲ ਇੱਧਰ।
ਬਾਬਿਆਂ ਨੇ ਤਾਂ ਤੈਨੂੰ ਐਂ ਕਿਹਾ, ਕਿਹੜਾ ਭੈਣ ਦਾ, ਕਿਹੜਾ ਭੈਣ ਦਾ ਯਾਰ ਕਹਿੰਦਾ।
ਬਾਬੇ ਹੂੰ, ਤੂੰ ਜਵਾਕ ਨੂੰ ਕਰਕੇ ਬੋਤਲਾਂ ਪੀ ਕੇ ਸਾਰੇ, ਤੈਨੂੰ ਪਤਾ ਨੀ ਲੱਗਿਆ ਹੈਂ? ਚੱਕ ਕੇ ਬੋਤਲ ਦੇ ਦਿੱਤੀ ਦਾਰੂ ਦੀ ਤੈਨੂੰ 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 ਪਤਾ ਨੀ ਲੱਗਿਆ? ਤੈਨੂੰ ਤੈਨੂੰ ਪਤਾ ਨੀ ਲੱਗਿਆ ਹੈਂ? ਚੱਕ ਕੇ ਪੀ ਗਿਆ ਦਾਰੂ ਸਾਰੀ। ਪਖੰਡ ਬਾ ਜਵਾਕ ਨੂੰ ਗਲਤ ਰਾਹ ਪਾਉਣਾ, ਤੈਨੂੰ ਆਇਆ ਕਰ, ਤੂੰ ਕੀ ਕਰ ਦੇਗਾ?
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਊਗੀ, ਬਹੁਤ ਹਾਸਾ ਆਉਣਾ, ਢਿੱਡੀ ਪੀੜਾ ਪੈਣ ਵਾਲੀ ਇਹ ਵੀਡੀਓ ਆ। ਪਖੰਡੀ ਸਾਧ ਦੀ ਇਹ ਵੀਡੀਓ ਜਿਹਦਾ ਪਰਦਾ ਫਾਸ਼ ਅਸੀਂ ਕੀਤਾ। ਤੇ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ Dhilwan ਟੈਲੀਵਿਜ਼ਨ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਹੀਂ ਕੀਤਾ, ਤੇ ਨਾਲ ਹੀ ਨਾਲ ਇੱਕ ਘੰਟੀ ਦਾ ਨਿਸ਼ਾਨ ਦਿੱਤਾ ਹੋਊਗਾ, ਉਸ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਔਰ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਓ ਜੋ ਕਿ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਜੁੜੇ ਰਹੋ Dhilwan ਟੈਲੀਵਿਜ਼ਨ ਦੇ ਨਾਲ। ਬਹੁਤ ਬਹੁਤ ਧੰਨਵਾਦ।